ਤਾਂ ਦੋਸਤੋ, ਅੱਜ ਦਾ ਵਲੌਗ ਹੈਗਾ ਮੇਰਾ ਆਪਣੇ ਪਿੰਡ ਦਾ, ਜਿੱਥੇ ਮੇਰਾ ਜਨਮ ਹੋਇਆ ਸੀ, ਉਹ ਹੈ ਮੇਰਾ ਪਿਆਰਾ ਸਿੰਬਲ ਕੈਂਪ। ਸਿੰਬਲ ਕੈਂਪ ਦੇ ਉਹ ਜਗ੍ਹਾ ਤੁਹਾਨੂੰ ਦਿਖਾਵਾਂਗਾ ਜਿੱਥੇ ਮੈਂ ਬਚਪਨ ਦੇ ਵਿੱਚ ਖੇਡਿਆ ਕਰਦਾ ਸਾਂ। ਇਹ ਮੈਂ ਇਸ ਵੇਲੇ ਆਪਣੇ ਪੁਰਾਣੇ ਘਰ ਦੇ ਛੱਤ ਦੇ ਉੱਤੇ ਖੜ੍ਹਾ। ਮੈਂ ਤੁਹਾਨੂੰ ਦਿਖਾ ਦਿਆਂ ਕਿ ਇਹ ਮੇਰਾ ਸਾਰਾ ਸਿੰਬਲ ਕੈਂਪ ਹੈ ਔਰ ਇਸ ਸਿੰਬਲ ਕੈਂਪ ਦੇ ਵਿੱਚ ਹੀ ਮੈਂ ਜੰਮਿਆ ਸੀ, ਪਲਿਆ ਔਰ ਕਰੀਬ ਕਰੀਬ 89 ਤੱਕ ਮੈਂ ਇਸੇ ਸਿੰਬਲ ਕੈਂਪ ਦੇ ਵਿੱਚ ਆਪਣਾ ਸਾਰਾ ਸਮਾਂ ਗੁਜ਼ਾਰਿਆ। ਆਓ ਚਲਦੇ ਹਾਂ ਸਿੰਬਲ ਕੈਂਪ ਦੀ ਉਸ ਬਲੋਲ ਤਵੀ ਦੇ ਗਰਾਊਂਡ ਦੇ ਵਿੱਚ, ਜਿੱਥੇ ਮੈਂ ਆਪਣੀ ਸਾਰੀ ਬਚਪਨ ਜਿਹੜਾ ਸੀ ਉੱਥੇ ਹੱਸ ਖੇਡ ਕੇ ਬਿਤਾਇਆ ਸੀ। ਤੇ ਮੈਂ ਜਾ ਰਿਹਾ ਹੁਣ, ਪੌੜੀ ਬੜੀ ਖਤਰਨਾਕ ਹੈ ਔਰ ਬੜੇ ਆਰਾਮ ਨਾਲ ਉਤਰਨਾ ਪਏਗਾ। ਮੇਰਾ ਛੋਟਾ ਵੀਰ ਕੈਮਰਾ ਚਲਾ ਰਿਹਾ, ਉਹਨੂੰ ਮੈਂ ਬਾਅਦ ਵਿੱਚ ਤੁਹਾਨੂੰ ਦਿਖਾਵਾਂਗਾ। ਛੋਟੇ ਵੀਰ, ਦੇਖ ਕੇ ਯਾਰ, ਇਹ ਨਾ ਹੋਵੇ ਕਿਤੇ ਮੇਰੇ ਡਿੱਗਣ ਦੀ ਵੀਡੀਓ ਬਣ ਜਾਏ। <laughs> ਤੋ ਚਲੋ ਚਲਦੇ ਹਾਂ ਫਿਰ, ਦੇਖਦੇ ਹਾਂ, ਨਜ਼ਾਰਾ ਤੁਹਾਨੂੰ ਦਿਖਾਵਾਂਗੇ ਤਵੀ ਦਾ, ਜਿਹੜੀ ਬਲੋਲ ਤਵੀ ਦਾ, ਜਿੱਥੇ ਮੈਂ ਬਚਪਨ 'ਚ ਖੇਡਦਾ ਰਿਹਾ। ਤੋ ਆਓ ਫਿਰ ਦੋਸਤੋ ਚਲੀਏ, ਅੱਜ ਤੁਹਾਨੂੰ ਦਿਖਾਉਂਦਾ ਕਿ ਮੈਂ ਆਪਣਾ ਬਚਪਨ ਕਿੱਥੇ ਬਿਤਾਇਆ। ਆ ਜਾ। ਇਹ ਰਸਤਾ ਉਹ ਹੈ, ਮੈਂ ਤੁਹਾਨੂੰ ਦੱਸਦਾ, ਇਸ ਰਸਤੇ ਤੋਂ ਮੈਂ ਨਾ ਆਪਣੀ, ਅਸੀਂ ਘੋੜੀਆਂ ਰੱਖੀਆਂ ਹੁੰਦੀਆਂ ਸੀ, ਉਹਨਾਂ ਘੋੜੀਆਂ ਤੇ ਚੜ੍ਹ ਕੇ ਅਸੀਂ ਇਹਨਾਂ ਰਸਤੇ ਤੋਂ ਉੱਪਰ ਜਾਂ ਥੱਲੇ ਆਉਂਦੇ ਜਾਂਦੇ ਸੀਗੇ। ਇਹ ਉਹ ਰਸਤਾ ਹੈ ਪੁਰਾਣਾ, ਹਾਂ, ਬੜਾ ਹੈ ਹਜੇ ਤੱਕ, ਇਹ ਰਸਤਾ ਹਜੇ ਤੱਕ ਉਸੇ ਤਰ੍ਹਾਂ ਹੀ ਹੈ। ਸਿਰਫ ਨਵੀਂ ਚੀਜ਼ ਦੇ ਵਿੱਚ ਕਿ ਇਹ ਸਾਈਡ ਤੇ ਮਕਾਨ ਬਣ ਗਏ। ਪਹਿਲਾਂ ਇੱਥੇ ਮਕਾਨ ਨਹੀਂ ਸੀ ਹੁੰਦੇ, ਬਾੜ ਲੱਗੀ ਹੁੰਦੀ ਸੀ। ਤੋ ਤੁਹਾਨੂੰ ਦਿਖਾ ਦਿਆਂ, ਸਾਹਮਣੇ ਇਹ ਉਹੀ ਗਰਾਊਂਡ ਆ ਗਿਆ। ਤੋ ਦੋਸਤੋ, ਇਹ ਰਸਤਾ ਵੀ ਜਿਹੜਾ ਹੈ ਉਹ ਬਲੋਲ ਤਵੀ ਨੂੰ ਜਾਂਦਾ ਸੀ। ਇਹ ਦੁਕਾਨ ਮੈਂ ਤੁਹਾਨੂੰ ਦਿਖਾ ਦਿਆਂ, ਹੁਣ ਬੇਸ਼ੱਕ ਇਹ ਟੁੱਟ ਫੁੱਟ ਗਈ ਹੈ। ਇਸ ਦੁਕਾਨ ਦੇ ਵਿੱਚ ਮੈਂ ਜਦੋਂ ਬਿਲਕੁਲ ਛੋਟਾ ਹੁੰਦਾ ਸੀ, ਯਾਨੀ ਕਿ 89 ਤੋਂ ਪਹਿਲਾਂ ਦੀ ਗੱਲ ਕਰ ਰਿਹਾ, ਯਾਨੀ ਕਿ 80 ਤੋਂ 85 ਦੇ ਵਿੱਚ ਦੀ, ਇੱਥੇ VCR ਲਗਾ ਕੇ ਸਾਨੂੰ ਫਿਲਮਾਂ ਦਿਖਾਈਆਂ ਜਾਂਦੀਆਂ ਸੀ ਔਰ ਮੈਨੂੰ ਯਾਦ ਹੈ ਕਿ 1 ਰੁਪਈਆ ਟਿਕਟ ਰੱਖੀ ਜਾਂਦੀ ਸੀ। ਔਰ ਇਹ ਉਹ ਦੁਕਾਨਾਂ ਨੇ ਜਿੱਥੇ ਕਦੇ ਬਜਾਜੀ ਦੀ ਸਭ ਤੋਂ ਵੱਡੀ ਦੁਕਾਨ ਹੁੰਦੀ ਸੀ। ਬਜਾਜੀ ਯਾਨੀ ਕੱਪੜੇ ਦੀ ਸਭ ਤੋਂ ਵੱਡੀ ਦੁਕਾਨ। ਇਹਦੇ ਨਾਲ ਹੀ ਇੱਕ ਹੋਰ ਦੁਕਾਨ ਸੀਗੀ, ਜਿਹੜੀ ਕਿ ਕਿਰਾਣੇ ਦੀ ਦੁਕਾਨ ਹੁੰਦੀ ਸੀ। ਹੁਣ ਤੁਹਾਨੂੰ ਇੱਕ ਹੋਰ ਦੁਕਾਨ ਦਿਖਾ ਰਿਹਾ ਜਿਹੜੀ ਕਿ ਅਪਡੇਟ ਹੋ ਚੁੱਕੀ ਹੈ ਇਸ ਵੇਲੇ, ਯਾਨੀ ਕਿ ਉਹ ਨਵੀਂ ਬਣ ਚੁੱਕੀ ਹੈ। ਇਸ ਇਲਾਕੇ ਨੂੰ ਬਾਜ਼ਾਰ ਕਹਿੰਦੇ ਸੀਗੇ। ਇਹ ਸਿੰਬਲ ਕੈਂਪ ਦਾ ਉਹ ਪੁਰਾਣਾ ਬਾਜ਼ਾਰ ਹੈ ਜਿੱਥੇ ਮੰਗੂ ਚੱਕ, ਨੰਦਵਾਲ, ਖੰਦਵਾਲ, ਨੜੀ ਖੇਪੜ, ਹੋਰ ਜਿੰਨੇ ਵੀ ਨੇੜੇ ਤੇੜੇ ਦੇ ਇਲਾਕੇ ਸੀਗੇ, ਉੱਥੋਂ ਲੋਕੀ ਕਰਿਆਨੇ ਦਾ ਸੌਦਾ ਪਾਉਣ ਲਈ ਇਸ ਬਾਜ਼ਾਰ 'ਚ ਆਇਆ ਕਰਦੇ ਸੀ। ਅੱਜ ਵੀ ਮੈਂ ਦੇਖ ਰਿਹਾ ਮੇਰਾ ਵੀਰ ਇੱਕ <laughs> ਕਰਿਆਨੇ ਦਾ ਸੌਦਾ ਪਾਉਣ ਵਾਸਤੇ ਇੱਥੇ ਪਹੁੰਚਿਆ ਹੋਇਆ ਹੈ। ਇੱਥੇ ਹੀ ਆਉਂਦੇ ਹੋ ਤੁਸੀਂ ਕਰਿਆਨੇ ਦਾ ਸੌਦਾ ਲੈਣ? ਕਦੋਂ ਤੋਂ ਆ ਰਹੇ ਹੋ?
20-25 ਸਾਲ ਤੋਂ ਤੁਸੀਂ ਆ ਰਹੇ ਹੋ, ਹੈ ਨਾ? ਤੇ ਮੇਰੇ ਖਿਆਲ 'ਚ 80 ਤੋਂ ਬਾਅਦ ਤੇ ਮੈਂ ਵੀ ਇੱਥੇ ਆਉਂਦਾ ਰਿਹਾ ਸੀ, 80 ਦੇ ਕਰੀਬ ਕਰੀਬ। 1980 ਦੇ ਸਮੇਂ ਦੇ ਵਿੱਚ ਅਸੀਂ ਇਸੇ ਦੁਕਾਨ ਤੇ ਆਈਦਾ ਸੀਗਾ। ਅੱਜ ਵੀ ਇਹ ਦੁਕਾਨ ਤੁਸੀਂ ਦੇਖ ਲਓ ਕਿ ਮੌਜੂਦ ਹੈ। ਉਸੇ ਤਰ੍ਹਾਂ ਇਸ ਦੁਕਾਨ ਦੇ ਵਿੱਚ ਜਿਹੜਾ ਕਰਿਆਨੇ ਦਾ ਸਮਾਨ ਜਿਹੜਾ ਵੇਚਿਆ ਜਾਂਦਾ ਹੈ। ਮੈਂ ਦਿਖਾਵਾਂਗਾ ਅੰਦਰੋਂ, ਇੱਕ ਵਾਰ ਜ਼ਰੂਰ ਦਿਖਾ ਦਿਓ। ਸਾਈਜ਼ ਦੁਕਾਨ ਦਾ ਓਨਾ ਹੀ ਹੈ, ਸਿਰਫ ਹੁਣ ਇਸ ਦੁਕਾਨ ਦੇ ਵਿੱਚ ਕੀ ਬਦਲਿਆ ਕਿ ਇਹਦੀ ਬਿਲਡਿੰਗ ਜਿਹੜੀ ਹੈ ਉਹ ਪੱਕੀ ਹੋ ਗਈ ਹੈ। ਪਹਿਲਾਂ ਇਹ ਕੱਚੀ ਬਿਲਡਿੰਗ ਸੀ ਔਰ ਮੇਰੇ ਇਸ ਮੁਹੱਲੇ ਦੇ ਮੇਰੇ ਚਾਚਾ ਜੀ ਨੇ, ਇਹ ਉਦੋਂ ਵੀ ਇਸ ਦੁਕਾਨ ਤੇ ਬੈਠਦੇ ਸੀ। ਇਹਨਾਂ ਦੇ ਫਾਦਰ ਸਾਹਿਬ ਸਰਦਾਰ ਲਾਲ ਸਿੰਘ ਜੀ ਇੱਥੇ ਬੈਠਦੇ ਹੁੰਦੇ ਸੀ ਤੇ ਅੱਜ ਇਹ ਖੁਦ ਇੱਥੇ ਬੈਠੇ ਨੇ। ਅੱਜ ਮੈਂ ਆਇਆ ਇੱਥੇ, ਮੇਰੇ ਖਿਆਲ 'ਚ 1980 ਦੇ ਦਸ਼ਕ ਦੇ ਵਿੱਚ ਮੈਂ ਇੱਥੇ ਆਉਂਦਾ ਹੁੰਦਾ ਸੀ ਤੇ 45 ਸਾਲ ਦੇ ਕਰੀਬ ਕਰੀਬ ਹੋ ਗਏ ਨੇ। ਮੈਂ ਉਦੋਂ ਬੜਾ ਛੋਟਾ ਸੀ। ਅੱਜ ਵੀ ਮੈਨੂੰ ਇਹ ਦੁਕਾਨ ਜਿਹੜੀ ਹੈ ਉਸੇ ਤਰ੍ਹਾਂ ਦਿਖਾਈ ਦੇ ਰਹੀ ਹੈ, ਸਿਰਫ ਇਹਦੀ ਬਿਲਡਿੰਗ ਪੱਕੀ ਹੋਈ ਹੈ। ਔਰ ਮੈਂ ਦੇਖ ਰਿਹਾ ਸੀ ਕਿ ਸਾਡੇ ਦਾਦਾ ਜੀ ਦੇ ਨਾਲ ਦੇ ਸਰਦਾਰ ਲਾਲ ਸਿੰਘ ਜੀ, ਅੱਜ ਵੀ ਇਹਨਾਂ ਦੀ ਤਸਵੀਰ ਉਸੇ ਤਰ੍ਹਾਂ ਹੀ, ਮੈਨੂੰ ਸ਼ਕਲ ਇਹਨਾਂ ਦੀ ਪੂਰੀ ਯਾਦ ਹੈ। ਔਰ ਇਹ ਪੁਰਾਣੀ ਦੁਕਾਨ ਹੈ ਜਿਹੜੀ ਸਿੰਬਲ ਕੈਂਪ ਦੀ, ਮੇਰੇ ਖਿਆਲ ਚ 1947-48 ਦੀ ਇਹ ਦੁਕਾਨ ਜਿਹੜੀ ਹੈ ਇੱਥੇ ਉਸੇ ਤਰ੍ਹਾਂ ਚੱਲ ਰਹੀ ਹੈ। ਔਰ ਇਹਨੂੰ ਪੁਰਾਣਾ ਬਾਜ਼ਾਰ ਕਹਿੰਦੇ ਸੀ, ਜਿੱਥੇ ਕਿ ਨੇੜੇ ਤੇੜੇ ਦੇ ਸਾਰੇ ਪਿੰਡ, ਨੜੀ ਖੇਪੜ, ਮੰਗੂ ਚੱਕ, ਨੰਦਵਾਲ, ਖੰਦਵਾਲ, ਇਸ ਇਲਾਕੇ, ਲਲਿਆਲ, ਇਹ ਸਾਰੇ ਇਲਾਕੇ ਜਿਹੜੇ ਨੇ ਉਹ ਇੱਥੇ ਸੌਦਾ ਲੈਣ ਆਉਂਦੇ ਸੀ। ਆਓ ਹੁਣ ਤੁਹਾਨੂੰ ਦਿਖਾਣਾ ਮੈਂ ਇਹ ਸਾਰਾ ਉਹ ਬਾਜ਼ਾਰ। ਅੱਜ ਬੇਸ਼ੱਕ ਦੁਕਾਨਾਂ ਟੁੱਟ ਚੁੱਕੀਆਂ ਨੇ ਤੇ ਹੁਣ ਮੈਂ ਤੁਹਾਨੂੰ ਲੈ ਕੇ ਚੱਲਾਂਗਾ ਆਪਣੇ ਉਸੇ ਤਵੀ ਦੇ ਵਿੱਚ। ਆਓ ਚੱਲਦੇ ਹਾਂ। ਹੁਣ ਅਸੀਂ ਚੱਲਦੇ ਹਾਂ ਬਲੋਲ ਦੀ ਤਵੀ ਦੇ ਗਰਾਊਂਡ ਵੱਲ ਨੂੰ, ਜਿਹੜਾ ਗਰਾਊਂਡ ਮੈਂ ਤੁਹਾਨੂੰ ਦਿਖਾਉਣ ਲਈ ਇੱਥੇ ਲਿਆਇਆ ਸੀ। ਮੇਰੇ ਘਰ ਦੇ ਕੋਲੋਂ ਹੀ ਇਹ ਰਸਤਾ, ਜਿਹੜਾ ਪੁਰਾਣਾ ਰਸਤਾ ਇੱਕ ਹੋਰ ਜਿਹੜਾ ਇੱਥੋਂ ਜਾਂਦਾ ਹੈ, ਇਸ ਰਸਤੇ 'ਚੋਂ ਅਸੀਂ ਜਾਈਦਾ ਸੀ ਔਰ ਇਹੀ ਹਜੇ ਤੱਕ ਉਸੇ ਤਰ੍ਹਾਂ ਦਾ ਹੀ ਰਸਤਾ ਹੈ। ਮਕਾਨ ਜ਼ਰੂਰ ਪੱਕੇ ਹੋ ਗਏ ਨੇ, ਉਸ ਵੇਲੇ ਮਕਾਨ ਬੜੇ ਕੱਚੇ ਹੁੰਦੇ ਸੀ। ਆਓ ਚੱਲਦੇ ਹਾਂ। ਤੋ ਇਹ ਉਹ ਜਗ੍ਹਾ ਹੈ ਜਿੱਥੇ ਮੈਂ ਬਚਪਨ ਦੇ ਵਿੱਚ ਬੜਾ ਖੇਡਿਆ ਕਰਦਾ ਸੀ, ਲੇਕਿਨ ਇਸ ਜਗ੍ਹਾ ਦੇ ਵਿੱਚ ਅੱਜ ਮੈਨੂੰ ਦੇਖ ਕੇ ਬੜਾ ਅਜੀਬ ਲੱਗ ਰਿਹਾ ਕਿ ਇੱਥੇ ਹੁਣ ਕੋਈ ਮਕਾਨ ਨਹੀਂ ਰਹੇ। ਔਰ ਇਹ ਜਗ੍ਹਾ ਮੈਂ ਤੁਹਾਨੂੰ ਦੱਸ ਦਿੰਦਾ ਕਿ ਇੱਥੇ ਕਹਿੰਦੇ ਸੀ ਕਿ ਇਹ ਢਾਕਾ ਹੈ। ਹੁਣ ਆਓ ਢਾਕਾ ਦਿਖਾਈਏ ਤੁਹਾਨੂੰ। ਹੁਣ ਤਾਂ ਮੇਰੇ ਖਿਆਲ 'ਚ ਇੱਥੇ ਸੀੜ੍ਹੀਆਂ ਬਣ ਚੁੱਕੀਆਂ ਨੇ। ਮੈਂ ਵੀਰ ਨੂੰ ਕਹਾਂਗਾ ਕਿ ਅੱਗੇ ਆ ਜਾਓ। ਇਹ ਹੁਣ ਸੀੜ੍ਹੀਆਂ ਬਣ ਚੁੱਕੀਆਂ ਨੇ, ਦੇਖੋ ਤੁਹਾਨੂੰ ਦਿਖਾ ਰਿਹਾ ਨਾ ਸੀੜ੍ਹੀਆਂ। ਪਹਿਲਾਂ ਇੱਥੇ ਬਿਲਕੁਲ ਰੇਤ ਹੁੰਦੀ ਸੀ ਔਰ ਕੋਈ ਸੀੜ੍ਹੀ ਵਗੈਰਾ ਨਹੀਂ ਸੀ ਹੁੰਦੀ। ਉਸ ਰੇਤ ਦੇ ਵਿੱਚੋਂ ਹੀ ਆਪਾਂ ਇੱਦਾਂ ਹੀ ਇੱਧਰ ਉੱਧਰ ਘੁੰਮ ਘਾਮ ਕੇ ਥੱਲੇ ਚਲੇ ਜਾਈਦਾ ਸੀਗਾ। ਤੇ ਆਓ ਹੁਣ ਤੁਹਾਨੂੰ ਦਿਖਾਉਂਦੇ ਹਾਂ, ਪਾਸ ਕਰਦੇ। ਤੋ ਇਹ ਹੁਣ ਉਸੇ ਜਗ੍ਹਾ ਤੋਂ ਇਹ ਪੌੜੀਆਂ, ਮੈਂ ਕੋਸ਼ਿਸ਼ ਕਰਾਂਗਾ ਕਿ ਆਪਣੇ ਬਚਪਨ ਵਾਲੀ ਸਪੀਡ ਦੇ ਵਿੱਚ ਜਾਵਾਂ। ਦੇਖੋ ਜੀ, ਆਪਾਂ ਇੱਥੋਂ ਇਸੇ ਤਰ੍ਹਾਂ ਹੀ ਦੌੜ ਦੌੜ ਕੇ ਜਾਈਦਾ ਸੀਗਾ ਔਰ ਮੈਨੂੰ ਅੱਜ ਉਹ ਫੀਲ ਆ ਰਿਹਾ ਬਚਪਨ ਦਾ ਵੀ। ਤੁਸੀਂ ਦੇਖੋ ਕਿ ਇਹ ਇਲਾਕਾ ਉਸੇ ਤਰ੍ਹਾਂ ਹੀ, ਉਹ ਇਹ ਜੰਗਲ ਉਹੋ ਹੀ ਪੁਰਾਣਾ ਜੰਗਲ ਹੈ ਪੂਰਾ। ਹੁਣ ਮੈਂ ਤੁਹਾਨੂੰ ਉਸ ਗਰਾਊਂਡ ਦੇ ਵਿੱਚ ਲੈ ਚੱਲਿਆ। ਇਸੇ ਰਸਤੇ ਤੋਂ ਆਪਾਂ ਆਈਦਾ ਸੀਗਾ ਛੋਟੇ ਹੁੰਦੇ ਖੇਡਦੇ। ਤੇ ਪਹਿਲਾਂ ਇਹ ਸਾਰਾ ਇਲਾਕਾ ਗਰਾਊਂਡ ਹੁੰਦਾ ਸੀਗਾ ਤੇ ਨਾਲ ਹੀ ਅੱਗੇ ਤਵੀ ਬਲੋਲ ਸੀ। ਹੁਣ ਕਾਫੀ ਬਦਲ ਚੁੱਕਿਆ ਹੈ। ਤੋ ਸੁਣਨ ਚ ਆਇਆ ਸੀ ਕਿ ਇੱਥੇ ਕੋਈ ਗਰਾਊਂਡ ਬਣਿਆ ਹੈ। ਇੱਥੇ ਦੀ ਜਿਹੜੀ ਸਰਪੰਚ ਨੇ ਪੰਚਾਇਤ ਦੀ ਤਰਫੋਂ ਇੱਕ ਗਰਾਊਂਡ ਬਣਾਇਆ ਗਿਆ ਹੈ। ਅਸੀਂ ਉਹ ਗਰਾਊਂਡ ਵੀ ਦਿਖਾਵਾਂਗੇ ਤੁਹਾਨੂੰ। ਆਜੋ ਜੀ। ਤੋ ਦੋਸਤੋ, ਇਹ ਸਿੰਬਲ ਕੈਂਪ ਸ਼ਾਇਦ ਤੁਸੀਂ ਪਹਿਲਾਂ ਨਹੀਂ ਦੇਖਿਆ ਹੋਵੇਗਾ, ਕਿਉਂਕਿ ਇਹ ਉਹ ਸਿੰਬਲ ਕੈਂਪ ਹੈ ਜਿਸ ਸਿੰਬਲ ਕੈਂਪ ਦੇ ਵਿੱਚ ਮੈਂ ਆਪਣਾ ਬਚਪਨ ਜਿਹੜਾ ਹੈ ਉਹ ਇਸੇ ਗਰਾਊਂਡ ਦੇ ਵਿੱਚ ਗੁਜ਼ਾਰਿਆ ਸੀ। ਤੁਹਾਨੂੰ ਦਿਖਾਉਂਦੇ ਹਾਂ, ਇੱਥੇ ਬੜੇ ਕੀੜੇ ਮਕੌੜੇ, ਸੱਪ ਵਗੈਰਾ ਵੀ ਹੁੰਦੇ ਨੇ, ਪਰ ਫਿਲਹਾਲ ਕਿਉਂਕਿ ਬਰਸਾਤੀ ਮੌਸਮ ਹੈ, ਘਾਹ ਵਗੈਰਾ ਬਹੁਤ ਹੈ ਇੱਥੇ। ਔਰ ਸਾਡੇ ਬਚਪਨ ਦੇ ਵਿੱਚ ਵੀ ਅਸੀਂ ਜਦੋਂ ਇੱਥੇ ਆਈਦਾ ਸੀ ਤੇ ਘਾਹ ਹੀ ਹੁੰਦਾ ਸੀ। ਔਰ ਵਾਕਈ ਦੇ ਵਿੱਚ ਇੱਥੇ ਤਾਂ ਬਹੁਤ ਵਧੀਆ ਇੱਕ ਗਰਾਊਂਡ ਬਣਿਆ ਹੋਇਆ ਹੈ। ਮੈਂ ਦੇਖ ਰਿਹਾ ਖਾਲੀ ਅੱਗੇ ਪਾਣੀ ਬਹੁਤ ਹੈ, ਪਰ ਮੈਂ ਤੁਹਾਨੂੰ ਇੱਥੋਂ ਹੀ ਦਿਖਾਵਾਂਗਾ ਕਿ ਜਿਸ ਗਰਾਊਂਡ ਦੇ ਵਿੱਚ ਮੈਂ ਖੇਡਦਾ ਹੁੰਦਾ ਸੀ। ਇਹ ਹੈ ਦੋਸਤੋ ਉਹ ਗਰਾਊਂਡ, ਔਰ ਮੈਂ ਹੈਰਾਨ ਹੋ ਰਿਹਾ ਦੇਖ ਕੇ ਕਿ ਇੱਥੇ ਤਾਂ ਹੁਣ ਬੜਾ ਵਧੀਆ ਸ਼ੈੱਡ ਵੀ ਬਣ ਚੁੱਕਿਆ ਹੈ ਔਰ ਜਿਮ ਵੀ ਲੱਗ ਚੁੱਕੀ ਹੈ ਔਰ ਲਾਈਟਾਂ ਲੱਗੀਆਂ ਹੋਈਆਂ ਨੇ, ਪੂਰੇ ਸਟੇਡੀਅਮ ਟਾਈਪ ਬਣਿਆ ਹੋਇਆ, ਬੜਾ ਜ਼ਬਰਦਸਤ ਸਟੇਡੀਅਮ ਹੈ। ਬਸ ਸਿਰਫ ਇੱਥੇ ਹੁਣ ਇੱਕੋ ਹੀ ਕਮੀ ਹੈ ਕਿ ਪਾਣੀ ਵਗੈਰਾ ਚੜ੍ਹ ਜਾਂਦਾ ਹੈ। ਲੇਕਿਨ ਸਹੀ ਗੱਲ ਦੱਸੀਏ ਤੁਹਾਨੂੰ, ਅੱਜ ਮੈਨੂੰ ਬੜੀ ਯਾਦ ਆ ਰਹੀ ਹੈ। ਮੈਂ ਇੰਨਾ ਸੋਹਣਾ ਉਹੋ ਹੀ ਨਜ਼ਾਰਾ ਪੁਰਾਣਾ, ਸੂਰਜ ਡੁੱਬ ਰਿਹਾ ਹੈ। ਇਸ ਵੇਲੇ ਅਸੀਂ ਇੱਥੇ ਖੇਡਦੇ ਹੁੰਦੇ ਸੀ, ਸਾਨੂੰ ਮੰਮੀ ਜਾਂ ਫਾਦਰ ਸਾਹਿਬ ਸਾਡੇ ਉੱਪਰੋਂ ਉਸੇ ਢਾਕੇ ਦੇ ਉੱਤੋਂ ਜਿਹੜਾ ਤੁਹਾਨੂੰ ਦਿਖਾਇਆ, ਉੱਥੋਂ ਸਾਨੂੰ ਆਵਾਜ਼ ਮਾਰਦੇ ਸੀ, "ਬਈ ਆ ਜਾ ਘਰ, ਹੁਣ ਬਹੁਤ ਸਮਾਂ ਹੋ ਗਿਆ ਹੈ।" ਪਰ ਇਹ ਉਹੋ ਹੀ ਨਜ਼ਾਰਾ ਬਿਲਕੁਲ ਤੁਹਾਨੂੰ ਦਿਖਾ ਰਿਹਾ। ਇਹ ਤਵੀ ਬਲੋਲ ਹੈ, ਸਾਹਮਣੇ ਅੱਗੇ ਤਵੀ ਬਲੋਲ, ਔਰ ਇਹ ਉਹ ਗਰਾਊਂਡ ਹੈ ਜਿੱਥੇ ਮੈਂ ਆਪਣਾ ਬਚਪਨ ਜਿਹੜਾ ਹੈ ਉਹ ਬਿਤਾਇਆ ਹੋਇਆ ਹੈ। ਤੋ ਮੇਰਾ ਛੋਟਾ ਵੀਰ ਹਰਦਵਿੰਦਰ ਵੀ ਮੇਰੇ ਨਾਲ ਹੈ। ਦਵਿੰਦਰ, ਮੈਂ ਤੇ ਆਪਣਾ ਬਚਪਨ ਬੜਾ ਇੱਥੇ ਬਿਤਾਇਆ ਦਾ, ਤੁਸੀਂ ਵੀ ਹੈ। ਅੱਜ ਮੈਨੂੰ ਤੇ ਬੜੀ ਖੁਸ਼ੀ ਹੋ ਰਹੀ ਹੈ, ਤੁਸੀਂ ਹਜੇ ਵੀ ਇੱਥੇ ਰਹਿ ਰਹੇ ਹੋ। ਤੇ ਕੈਸਾ ਲੱਗਦਾ ਇੱਥੇ ਜਿਸ ਵੇਲੇ ਆਉਂਦੇ ਹੋ ਸ਼ਾਮ ਨੂੰ?
ਹੁਣ ਬਹੁਤ ਅੱਛਾ ਲੱਗਦਾ, ਮਗਰ ਹੁਣ ਸਾਫ ਸਫਾਈ ਥੋੜ੍ਹੀ ਘੱਟ ਹੋ ਗਈ ਹੈ, ਨਹੀਂ ਤੇ ਪਹਿਲੇ ਅਸੀਂ ਇੱਥੇ ਕ੍ਰਿਕਟ
ਹੁਣ ਪਹਿਲੇ ਕ੍ਰਿਕਟ ਵਗੈਰਾ ਖੇਡਦੇ ਸੀ, ਹੈ ਨਾ?
ਅਸੀਂ ਸਵੇਰੇ
ਪਰ ਹੁਣ ਤੇ ਵੈਸੇ ਮੈਂ ਦੇਖਿਆ ਕਿ ਪਹਿਲੇ ਗਰਾਊਂਡ ਨਹੀਂ ਸੀ, ਹੁਣ ਇਹ ਗਰਾਊਂਡ ਵਗੈਰਾ ਵੀ ਬਣ ਗਿਆ।
ਹਾਂ।
ਲੇਕਿਨ ਪਾਣੀ ਦੀ ਬੜੀ ਹਜੇ ਪ੍ਰੋਬਲਮ ਹੈ ਨਾ?
ਪਾਣੀ ਹੈ, ਪਾਣੀ ਬਹੁਤ, 10, 5-5 ਫੁੱਟ ਪਾਣੀ ਆਂਦਾ ਇੱਥੇ ਕਈ ਵਾਰੀ।
ਜਦੋਂ ਬਲੋਲ ਚੜ੍ਹਦੀ ਹੈ।
ਹਾਂ, ਹਾਂ, ਬਿਲਕੁਲ।
ਮੈਂ ਸਾਹਮਣੇ ਦਿਖਾ ਦਿਆਂ, ਉਹ ਸਾਹਮਣੇ ਅਖਨੂਰ ਰੋਡ, ਜਿਹੜੀ ਮੀਰਾ ਸਾਹਿਬ ਤੋਂ ਅਖਨੂਰ ਰੋਡ ਹੈ, ਉਹ ਬਿਲਕੁਲ ਇਹ ਸਾਹਮਣੇ ਜਾ ਰਹੀ ਹੈ।
ਰੋਡ ਜਿਹੜੀ ਜਾ
ਔਰ ਇਸੀ ਰੋਡ ਦੇ ਉੱਤੇ ਜਿਹੜਾ ਹੈ ਉਹ ਪੁਲ ਬ੍ਰਿਜ ਬਣਿਆ ਹੋਇਆ ਹੈ, ਉਹ ਸਾਹਮਣੇ ਦਿਖਾਈ ਦੇ ਰਿਹਾ। ਔਰ ਇਹ ਬਲੋਲ ਤਵੀ ਹੈ, ਜਿਸ ਨੂੰ ਅਸੀਂ ਬਲੋਲ ਕਹਿੰਦੇ ਹਾਂ। ਬਚਪਨ 'ਚ ਅਸੀਂ ਤਵੀ ਹੀ ਕਹੀਦਾ ਸੀਗਾ। ਇਹ ਉਹ ਸਾਰਾ ਸੋਹਣਾ ਇਲਾਕਾ ਹੈ। ਹੁਣ ਸ਼ੈੱਡ ਵਗੈਰਾ ਵੀ ਬਣ ਚੁੱਕੇ ਨੇ ਔਰ ਇਹ ਸਾਹਮਣੇ ਜਿਮ ਵਗੈਰਾ ਜਿਹੜੀ ਉਹ ਕੁਝ ਲਗਾਈ ਹੋਈ ਹੈ ਗੌਰਮੈਂਟ ਦੀ। ਤੁਸੀਂ ਦੇਖ ਰਹੇ ਹੋ ਕਿ ਜੰਗਲ ਔਰ ਚਿੜੀਆਂ ਕਾਵਾਂ ਦੀ ਚਹਿਚਹਾਟ ਹਜੇ ਤੱਕ ਜਿਹੜੀ ਹੈ ਇੱਥੇ ਚੱਲ ਰਹੀ ਹੈ। ਔਰ ਇਹ ਇੱਕ ਬੜੀ ਮਜ਼ੇਦਾਰ ਚੀਜ਼ ਮੈਂ ਤੁਹਾਨੂੰ ਦੱਸ ਦਿਆਂ, ਦੇਖਣ ਨੂੰ ਮਿਲ ਰਹੀ ਹੈ। ਇਹ ਆਹ ਵੇਖੋ, ਇਹਨੂੰ ਕਹਿੰਦੇ ਆ ਅੱਕ। ਆਮ ਤੌਰ ਤੇ ਇਹ ਮਿਲਦਾ ਨਹੀਂ ਹੈ। ਬਚਪਨ ਦੇ ਵਿੱਚ ਅਸੀਂ ਇਹਦੇ ਨਾਲ ਬੜਾ ਖੇਡਦੇ ਸੀਗੇ, ਇਹਦੀਆਂ ਹੀ ਹਾਕੀਆਂ ਬਣਾ ਕੇ ਇਸ ਗਰਾਊਂਡ ਦੇ ਵਿੱਚ ਚੱਲਦੇ ਸੀ। ਆਹ ਜਿਹੜੇ ਮੋਢੇ ਆ ਨਾ ਇਹਨਾਂ ਦੇ, ਇਹਨਾਂ ਮੋਢਿਆਂ ਦੇ ਨਾਲ ਅਸੀਂ ਇਹ ਹਾਕੀ ਬਣਾਈਦਾ ਸੀਗਾ, ਮੋਟੇ ਮੋਟੇ ਹੁੰਦੇ ਸੀ। ਔਰ ਆਹ ਇਹਨਾਂ ਦੇ ਕੀੜੇ ਜਿਹੜੇ ਅੱਜ ਵੀ ਦੇਖੋ ਉੱਦਾਂ ਹੀ ਲੱਗਦੇ ਆ ਛੋਟੇ। ਬਚਪਨ 'ਚ ਅਸੀਂ ਇਹਨਾਂ ਕੀੜਿਆਂ ਨੂੰ ਫੜਦੇ ਰਹੀਦਾ ਸੀਗਾ ਔਰ ਇਹ ਕੀੜੇ ਹਜੇ ਵੀ ਦੇਖੋ ਤੁਸੀਂ, ਕਿੰਨਾ ਵਧੀਆ ਨਜ਼ਾਰਾ ਹੈ ਇੱਥੇ। ਉਹ ਮੇਰਾ ਵੀਰ ਛੋਟਾ ਦਵਿੰਦਰ ਜਾ ਰਿਹਾ ਗਰਾਊਂਡ ਵੱਲ ਨੂੰ। ਗਰਾਊਂਡ ਦਾ ਹਜੇ ਕੰਮ ਚੱਲ ਰਿਹਾ ਹੈ। ਬਹੁਤ ਵਧੀਆ ਪੰਚਾਇਤ ਘਰ ਸੁਣਿਆ ਸ਼ਾਇਦ ਇੱਥੇ ਬਣਾ ਰਹੇ ਆ ਕੋਈ, ਉਹ ਵੀ ਬਣ ਰਿਹਾ ਹੈ। ਜ਼ੂਮ ਕਰਕੇ ਦਿਖਾ ਰਿਹਾ, ਥੋੜਾ ਸਾਫ਼ ਨਹੀਂ ਹੈ, ਬਟ ਇਹ ਇਲਾਕਾ ਜਿਹੜਾ ਹੈ ਉਹ ਮੇਰੀ ਬਚਪਨ ਦੀਆਂ ਯਾਦਾਂ ਹਨ ਔਰ ਮੈਨੂੰ ਹਜੇ ਤੱਕ ਉਹ ਯਾਦਾਂ ਜਿਹੜੀਆਂ ਨੇ ਮੇਰੇ ਰੂਹ ਕੰਡੇ ਖੜੇ ਕਰ ਦਿੰਦੀਆਂ ਨੇ। ਆਹ ਵੇਖੋ ਜੀ ਮੌਸਮ, ਇਸ ਵੇਲੇ ਦਾ ਨਜ਼ਾਰਾ, ਸਨਸੈਟ, ਸਿੰਬਲ ਕੈਂਪ ਦਾ ਸਨਸੈਟ। ਇਹ ਹੈਗਾ ਸਿੰਬਲ ਕੈਂਪ ਦਾ। ਤੋ ਦੋਸਤੋ, ਇਹ ਸੀ ਉਹ ਗਰਾਊਂਡ ਔਰ ਅੱਜ ਵੀ ਇੱਥੇ ਦੇਖੋ ਤੁਸੀਂ, ਮੇਰੇ ਪਿੱਛੇ ਜਾਮਣੂ ਦੇ ਬੂਟੇ ਲੱਗੇ ਆ। ਇੱਕ ਹੈ, ਦੋ, ਆਪਣਾ ਤਿੰਨ, ਚਾਰ ਔਰ ਬਹੁਤ ਸਾਰੇ ਪੰਜ ਸੱਤ ਬੂਟੇ ਲੱਗੇ ਆ। ਔਰ ਇਹ ਪਿੱਛੇ ਮੇਰੇ ਤੁਸੀਂ ਦੇਖ ਰਹੇ ਹੋ, ਇਹ ਸਾਰਾ ਉਹੋ ਹੀ ਜੰਗਲ ਹੈ ਜਿਹਨੂੰ ਆਪਾਂ ਢਾਕਾ ਕਹਿੰਦੇ ਸੀਗੇ। ਅੱਜ ਇਹ ਬੇਸ਼ੱਕ ਇੱਥੇ ਸੁਨਸਾਨ ਪਿਆ, ਲੇਕਿਨ ਇੱਕ ਸਮਾਂ ਐਸਾ ਸੀ ਕਿ ਇੱਥੇ ਬੜੀ ਚਹਿਲ ਪਹਿਲ ਹੁੰਦੀ ਸੀ ਔਰ ਹੁਣ ਇਹ ਚਹਿਲ ਪਹਿਲ ਜਿਹੜੀ ਹੈ ਥੋੜੀ ਘਟ ਚੁੱਕੀ ਦੀ ਹੈ। ਤੋ ਬੜਾ ਮਨ ਖੁਸ਼ ਹੋਇਆ ਇਸ ਇਲਾਕੇ ਨੂੰ ਦੇਖ ਕੇ। ਬੜੀ ਦੇਰ ਬਾਅਦ ਮੈਂ ਇੱਥੇ ਪਹੁੰਚਿਆ। ਉਮੀਦ ਕਰਦੇ ਹਾਂ ਇਹ ਵਲੌਗ ਮੇਰਾ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਾ ਹੋਵੇਗਾ, ਕਿਉਂਕਿ ਮੈਂ ਆਪਣਾ ਬਚਪਨ ਇੱਥੇ ਬਿਤਾਇਆ ਸੀ, ਇਸ ਕਰਕੇ ਤੁਹਾਨੂੰ ਇਹ ਵਲੌਗ ਦਿਖਾ ਰਿਹਾ ਮੈਂ। ਇਹ ਹੈ ਮੇਰਾ ਪਿਆਰਾ ਸਿੰਬਲ ਕੈਂਪ। ਤੋ ਇਹ ਉਹੀ ਇਲਾਕਾ, ਉਹੀ ਜੰਗਲ ਤੁਸੀਂ ਦੇਖ ਰਹੇ ਹੋ, ਹਜੇ ਤੱਕ ਬਹੁਤ ਹੀ ਮਤਲਬ ਮੇਰੇ ਦਿਲ ਨੂੰ ਛੂਹ ਰਿਹਾ ਹੈ। ਔਰ ਮੈਂ ਤੁਹਾਨੂੰ ਹੋਰ ਵੀ ਬੜੀਆਂ ਜਗ੍ਹਾ ਤੇ ਲੈ ਕੇ ਜਾਵਾਂਗਾ। ਇਹ ਮੇਰੀ ਪਰਸਨਲ ਇੱਕ ਉਹ ਜਗ੍ਹਾ ਸੀ ਜਿੱਥੇ ਮੈਂ ਆਪਣਾ ਬਚਪਨ ਬਿਤਾਇਆ। ਨੈਕਸਟ ਟਾਈਮ ਮੈਂ ਤੁਹਾਨੂੰ ਕਿਸੇ ਹੋਰ ਵਧੀਆ ਜਗ੍ਹਾ ਜੰਮੂ ਦੀ ਜਾਂ ਜੰਮੂ ਦੇ ਆਲੇ ਦੁਆਲੇ ਦੀ ਜਿਹੜੀ ਹੈ ਉਹ ਜ਼ਰੂਰ ਦਿਖਾਵਾਂਗਾ। ਮੇਰੇ ਵਲੌਗ ਨੂੰ ਤੁਸੀਂ ਸ਼ੇਅਰ ਕਰਨਾ ਹੈ, ਕਮੈਂਟ ਕਰਨਾ, ਲਾਈਕ ਕਰਨਾ ਹੈ ਔਰ ਰੱਜ ਕੇ ਇਹਨੂੰ ਫੈਲਾਉਣਾ ਹੈ, ਤਾਂ ਕਿ ਮੈਂ ਹੋਰ ਵਧੀਆ ਵਲੌਗ ਤੁਹਾਨੂੰ ਇਸ ਤਰ੍ਹਾਂ ਦੇ ਜਿਹੜੇ ਬਣਾ ਕੇ ਦਿਖਾਉਂਦਾ ਰਹਾਂ।